Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ 'ਚ ਸਵਾਗਤ। ਦਿਲਾਂ ਦੀ ਸਾਂਝ ਦੇ ਵਿੱਚ ਦਿਲ ਨੂੰ ਛੋਹਣ ਵਾਲੀਆਂ ਗੱਲਾਂ ਨੇ ਜਿਹੜੀਆਂ, ਉਹ ਲਿਆ ਕੇ ਖਾਸ ਮਹਿਮਾਨਾਂ ਦੇ ਰਾਹੀਂ ਗੱਲਬਾਤ ਕਰਾਉਣ ਦਾ ਯਤਨ ਕੀਤਾ ਜਾਂਦਾ ਹੈ। ਮੈਂ ਕੱਲ ਜ਼ਿਕਰ ਕੀਤਾ ਸੀ ਖਬਰਸਾਰ ਦੇ ਵਿੱਚ, ਦਿਵਜੋਤ ਸਿੰਘ, ਮੇਰਾ ਖਿਆਲ ਹੈ ਸ਼ਾਇਦ ਅੱਠ ਵਰਿਆਂ ਦਾ ਬੱਚਾ ਹੋਏਗਾ, ਜਿਹਨੇ ਉਚੇਚੇ ਤੌਰ ਤੇ ਮੈਨੂੰ ਮਿਲ ਕੇ ਐਬਸਫੋਰਡ ਦੇ ਵਿੱਚ ਇਹ ਕਿਹਾ ਕਿ ਤੁਸੀਂ ਦਿਲਾਂ ਦੀ ਸਾਂਝ ਦੇ ਵਿੱਚ ਪ੍ਰੋਗਰਾਮ ਲਿਆਉਂਦੇ ਹੋ, ਮੈਨੂੰ ਬੜੇ ਵਧੀਆ ਲੱਗਦੇ ਆ, ਮੈਂ ਜ਼ਰੂਰ ਦੇਖਦਾ। ਧੰਨਵਾਦ ਦਿਵਜੋਤ ਸਿੰਘ ਜੀ। ਅੱਜ ਤੁਹਾਡੇ ਲਈ, ਕਿਉਂਕਿ ਵਿੱਦਿਆ ਨਾਲ ਤੁਸੀਂ ਸੰਬੰਧਿਤ ਹੋ, ਐਜੂਕੇਸ਼ਨ ਨਾਲ ਸੰਬੰਧਿਤ ਹੋ, ਵੱਡੇ ਹੋ ਕੇ ਪ੍ਰਮਾਤਮਾ ਤੁਹਾਨੂੰ ਹੋਰ ਉੱਚੀਆਂ ਪਦਵੀਆਂ ਤੱਕ ਪਹੁੰਚਾਏ, ਸਾਡੀ ਇਹ ਦੁਆ ਹੈ, ਸਾਡੀ ਅਰਦਾਸ ਹੈ। ਅੱਜ ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ ਹੈ, ਚੌਵੀ ਜਨਵਰੀ ਵਾਲੇ ਦਿਨ। ਕੀ ਅਸੀਂ ਅਸੀਂ ਫਾਦਰ ਡੇ ਵੀ ਮਨਾਉਂਦੇ ਆ, ਮਦਰ ਡੇ ਮਨਾਉਂਦੇ ਆ, ਨਿਊ ਈਅਰ ਮਨਾਉਂਦੇ ਆ, ਕ੍ਰਿਸਮਸ ਡੇ ਮਨਾਉਂਦੇ ਆ, ਹਾਲੋਵਿਨ ਮਨਾਉਂਦੇ ਆ, ਬਾਕਸਿੰਗ ਡੇ ਮਨਾਉਂਦੇ ਆ, ਪਤਾ ਨਹੀਂ ਕਿੰਨੇ ਕੁ ਦਿਨ ਮਨਾਉਂਦੇ ਆ ਆਪਾਂ। ਕੀ ਕਿਸੇ ਨੂੰ ਪਤਾ ਹੈ ਕਿ ਅੱਜ ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ ਹੈ? ਐਜੂਕੇਸ਼ਨ ਨਾਲ ਹੀ ਸੰਬੰਧਿਤ ਇੱਕ ਇਹੋ ਜਿਹੀ ਰੂਹ ਜਿਨ੍ਹਾਂ ਦਾ ਮੈਂ ਬਹੁਤ ਸਤਿਕਾਰ ਕਰਦਾ, ਜਿਨ੍ਹਾਂ ਤੋਂ ਬੜਾ ਕੁਝ ਸਿੱਖਿਆ ਮੈਂ, ਐਜੂਕੇਸ਼ਨ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਡਾਕਟਰ ਬਾਜਵਾ ਨੇ, ਜਿਹੜੇ ਮੈਨੂੰ ਸ਼ਿਕਾਗੋ ਦੇ ਵਿੱਚ ਮਿਲੇ, ਉਹਨਾਂ ਦੇ ਨਾਮ ਦੀ ਬਕਾਇਦਾ ਇੱਕ ਅਲੱਗ ਸੈਕਸ਼ਨ ਬਣਾਇਆ ਹੋਇਆ। ਇਸੇ ਤਰ੍ਹਾਂ ਪੀ ਏ ਯੂ ਦੇ ਵਿੱਚ ਮੈਥ ਦੀ ਵੱਧ ਪੜ੍ਹਾਈ ਕਰਨ ਵਾਲੇ ਔਰ ਧਰਤੀ ਥੱਲੇ ਪਾਣੀ ਕਿੰਨਾ ਹੈ ਉਹਦੇ ਉੱਤੇ ਰਿਸਰਚ ਕਰਨ ਵਾਲੇ, ਸਾਨੂੰ ਆਮ ਲੋਕਾਂ ਨੂੰ ਲੱਗਦਾ ਕਿ ਇਹ ਤਾਂ ਇਕੱਲੇ ਜੀ ਕੈਨੇਡੀਅਨ ਸਿੱਖ ਸਟੱਡੀ ਤੇ ਟੀਚਿੰਗ ਸੁਸਾਇਟੀ ਦੇ ਵੈਬਿਨਾਰ ਚਲਾਉਂਦੇ ਜਾਂ ਸੰਸਥਾ ਨੂੰ ਚਲਾਉਂਦੇ ਆ। ਨਹੀਂ, ਗੁਰੂ ਸਾਹਿਬ ਦੀ ਬੜੀ ਬਖਸ਼ਿਸ਼ ਹੈ ਤੇ ਇਹੋ ਜਿਹੇ ਮੌਕਿਆਂ ਤੇ ਮੈਨੂੰ ਭਾਵੇਂ ਰੋਜ਼ ਵੀ ਲਿਆਉਣਾ ਪਵੇ ਤਾਂ ਵੀ ਮੇਰੇ ਲਈ ਘੱਟ ਹੈ। ਤੇ ਅੱਜ ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ, ਅੱਜ ਉਹ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਡਾਕਟਰ ਸਾਹਿਬ, ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ 'ਚ ਸਵਾਗਤ ਹੈ ਜੀ।
ਹਾਂਜੀ, ਭਾਈ ਕੁਲਦੀਪ ਸਿੰਘ ਜੀ ਤੇ ਸਾਰੇ ਦੇਖਣ ਵਾਲਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ ਹੈ। ਐਜੂਕੇਸ਼ਨ ਹੈ ਕੀ? ਕਿਹੜੀ ਵਿੱਦਿਆ ਦੀ ਗੱਲ ਕਰ ਰਹੇ ਹੋ?
ਪਹਿਲੇ
ਥੋੜ੍ਹਾ ਜਿਹਾ ਇਹਦੇ ਬਾਰੇ ਜ਼ਿਕਰ ਕਰੋ ਕਿ ਇਹ ਤਾਂ ਹੈ ਕਿ ਫਾਦਰ ਡੇ ਹੈ, ਫਾਦਰ ਦੀ ਇੰਪੋਰਟੈਂਸ ਕੀ ਹੈ ਪਤਾ ਹੀ ਨਹੀਂ। ਝੱਗਾ ਲੈ ਦੇਣਾ ਫਾਦਰ ਡੇ ਵਾਲੇ ਦਿਨ ਫਾਦਰ ਡੇ ਮਨਾਇਆ ਗਿਆ। ਨਾਓ what is education? ਇੱਥੋਂ ਸ਼ੁਰੂ ਕਰੀਏ
ਬੜਾ ਇੰਪੋਰਟੈਂਟ ਕੁਐਸਚਨ ਹੈ ਔਰ ਮੇਰੇ ਖਿਆਲ ਇਹ ਆਮ ਹਰ ਇੱਕ ਬੰਦੇ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਐਜੂਕੇਸ਼ਨ ਇੱਕ ਐਸੀ ਸਬਜੈਕਟ ਹੈ ਜਿਹੜਾ ਹਰ ਇਨਸਾਨ ਨਾਲ ਰਿਲੇਟਡ ਹੈ।
ਜੀ।
ਉਹਦਾ ਕੋਈ ਜੈਂਡਰ ਨਾਲ ਜਾਂ ਕਿਸੇ ਚੀਜ਼ ਨਾਲ ਕੋਈ ਲਿੰਕ ਨਹੀਂ। It is a human being parameter. So United Nations ਨੇ, ਜਨਰਲ ਅਸੈਂਬਲੀ ਨੇ ਇਹ ਫੈਸਲਾ ਕੀਤਾ ਕਿ ਚੌਵੀ ਜਨਵਰੀ ਨੂੰ ਅਸੀਂ ਵਰਲਡ ਵਾਈਡ ਐਜੂਕੇਸ਼ਨ ਡੇ ਮਨਾਇਆ ਕਰਾਂਗੇ, ਤਾਂ ਕਿ ਲੋਕਾਂ ਵਿੱਚ ਅਵੇਅਰਨੈਸ ਹੋਵੇ ਕਿ ਐਜੂਕੇਸ਼ਨ ਹੈ ਕੀ ਚੀਜ਼ ਤੇ ਲੋਕਾਂ ਤੱਕ, ਬੱਚਿਆਂ ਤੱਕ ਪਹੁੰਚਿਆ ਜਾਏ।
ਜੀ
ਅੱਜ ਦੀ ਡੇਟ ਵਿੱਚ ਯੂਨੈਸਕੋ ਦੀ ਫਿਗਰ ਹੈ, ਤਕਰੀਬਨ ਸਤਾਈ ਕਰੋੜ ਬੱਚੇ ਐਸੇ ਹੈ ਜਿਨ੍ਹਾਂ ਨੂੰ ਪ੍ਰਾਇਮਰੀ ਐਜੂਕੇਸ਼ਨ ਵੀ ਨਹੀਂ ਮਿਲਦੀ ਵਰਲਡ ਵਿੱਚ। ਬਹੁਤ ਵੱਡੀ ਫਿਗਰ ਹੈ ਸਤਾਈ ਕਰੋੜ। ਉਹਨਾਂ ਚੋਂ ਕਿੰਨੇ ਬੱਚੇ ਹੋਣਗੇ ਜਿਹੜੇ ਕ੍ਰੀਏਟਿਵ ਹੋਣਗੇ, ਗੋਡ ਗਿਫਟਡ ਹੋਣਗੇ, ਪਰ ਐਜੂਕੇਸ਼ਨ ਨਾ ਮਿਲਣ ਕਰਕੇ ਉਹ ਕਿੱਥੇ ਪਹੁੰਚ ਜਾਂਦੇ ਆ। ਤਕਰੀਬਨ ਇਕਾਹਠ ਬਾਹਠ ਕਰੋੜ ਐਸੇ ਬੱਚੇ ਆ ਜਿਨ੍ਹਾਂ ਦੀਆਂ ਬੇਸਿਕ ਰੀਡਿੰਗ ਜਾਂ ਰਾਈਟਿੰਗ ਸਕਿੱਲਸ ਵੀ ਨਹੀਂ ਹੈਗੀਆਂ ਤੇ ਮੈਥ ਦੀ ਸਕਿੱਲਸ ਤਾਂ ਹੈ ਹੀ ਨਹੀਂ। ਸੋ ਇੰਨਾ ਜਿਹੜੀ ਹੈ ਸਾਡੇ ਚ ਅਨਪੜ੍ਹਤਾ ਹੈਗੀ ਹੈ, ਇੰਨੀ ਜ਼ਿਆਦਾ ਹੈਗੀ ਹੈ। ਔਰ ਪੜ੍ਹੇ ਲਿਖੇ ਦਾ ਪਹਿਲੇ ਫਾਇਦਾ ਕੀ ਹੈ?
ਹੂੰ
ਜਿਹੜਾ ਪੜ੍ਹਿਆ ਲਿਖਿਆ ਹੋਏਗਾ ਜਾਂ ਪੜ੍ਹੇਗਾ, ਥੋੜਾ ਜਿਹਾ ਹੀ ਪੜ੍ਹੇਗਾ, ਪਹਿਲੀ ਚੀਜ਼ ਉਹਦੇ ਵਿੱਚ ਆਪਣੇ ਚ ਡਿਗਨਿਟੀ ਆਏਗੀ, ਉਹ ਆਪਣੇ ਆਪ ਨੂੰ ਖੜਾ ਕਰੇਗਾ, ਸੈਲਫ ਡਿਗਨਿਟੀ ਆਏਗੀ,
ਜੀ, ਸੈਲਫ ਕੌਨਫੀਡੈਂਸ ਬਣੇਗਾ ਨਾਲ ਹੈ
ਕੌਨਫੀਡੈਂਸ ਆਏਗਾ।
ਜੀ।
ਗੁਰਬਾਣੀ ਜਦੋਂ ਸੋਵਰੈਨਿਟੀ ਦੀ ਗੱਲ ਕਰਦੀ ਹੈ, ਗੁਰਬਾਣੀ ਜਦੋਂ ਇੰਡੀਪੈਂਡੈਂਸ ਦੀ ਗੱਲ ਕਰਦੀ ਹੈ, ਜੇ ਡਿਗਨਿਟੀ ਨਹੀਂ ਹੋਏਗੀ ਤੇ ਫਿਰ ਇੰਡੀਪੈਂਡੈਂਸ ਕਿੱਦਾਂ ਆਏਗੀ?
ਹੂੰ
ਉਹ ਡਿਗਨਿਟੀ ਲਿਆਉਣ ਲਈ ਐਜੂਕੇਸ਼ਨ ਲਿਆਣੀ ਜ਼ਰੂਰੀ ਹੈ ਹਰ ਬੱਚੇ ਨੂੰ। ਮੈਂ ਇਸ ਕਰਕੇ ਥੋੜਾ ਜਿਹਾ ਕਿ ਜਿੰਨੀ ਵੀ ਮੈਂ ਗੱਲ ਕਰਾਂਗਾ, ਮੈਂ ਭਾਵੇਂ ਗੁਰਬਾਣੀ ਦੀਆਂ ਤੁਕਾਂ, ਪਰ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਬੇਨਤੀ ਹੈ ਕਿ ਇਹਨੂੰ ਗੁਰਬਾਣੀ ਨਾਲ ਰਿਲੇਟ ਕਰਦੇ ਜਾਣ, ਕਿਉਂਕਿ ਗੁਰਬਾਣੀ ਵਿੱਚ ਸਾਡਾ ਸ਼ਬਦ ਗੁਰੂ ਹੈ, ਗਿਆਨ ਗੁਰੂ ਹੈ ਤੇ ਐਜੂਕੇਸ਼ਨ ਉਹਦਾ ਪਹਿਲਾ ਪੜਾਅ ਹੈ।
ਐਜੂਕੇਸ਼ਨ ਦੇ ਨਾਲ ਗੁਰਬਾਣੀ ਨੂੰ ਰਿਲੇਟ ਸਮਝ ਨਹੀਂ ਆਈ ਮੈਨੂੰ ਡਾਕਟਰ ਸਾਹਿਬ।
ਹਾਂਜੀ, ਦੇਖੋ, ਜਦੋਂ ਐਜੂਕੇਸ਼ਨ ਕੀ ਹੈ? ਐਜੂਕੇਸ਼ਨ ਇੱਕ ਉਪਦੇਸ਼ ਹੈ ਤੇ ਨੌਲੇਜ ਕੀ ਹੈ? ਇਹ ਦੋਨਾਂ ਵਿੱਚ ਬੜੇ ਕਲੋਜ਼ ਰਿਲੇਸ਼ਨਸ਼ਿਪ ਹੈ। ਉਸੇ ਐਜੂਕੇਸ਼ਨ ਨੂੰ ਤੁਸੀਂ ਜਦੋਂ ਯੂਜ਼ ਕਰਦੇ ਹੋ, ਉਹ ਗਿਆਨ ਬਣਦਾ। ਇੱਕ ਬੱਚਾ ਬਾਇਓਲੋਜੀ ਦੀ ਕਲਾਸ ਵਿੱਚ ਜਾਂਦਾ, ਉਹ ਐਜੂਕੇਸ਼ਨ ਲੈ ਰਿਹਾ, ਪਰ ਜਿਹੜੀ ਚੀਜ਼ ਉਹਨੇ ਸਿੱਖੀ ਕਿ ਇੱਕ ਪਲਾਂਟ ਕਿੱਦਾਂ ਗਰੋ ਕਰਦਾ ਤੇ ਉਹ ਗ੍ਰੈਵਿਟੀ ਕੀ ਹੈ ਜਾਂ ਸਾਇੰਸ ਕੀ ਹੈ, ਉਹਦੇ ਬਾਰੇ ਜਦੋਂ ਕਹਿੰਦਾ, ਉਹ ਨੌਲੇਜ ਬਣ ਜਾਂਦਾ।
ਓਕੇ। ਹੂੰ
ਗੁਰੂ ਮਹਾਰਾਜ ਨੇ ਜਦੋਂ ਉਪਦੇਸ਼ ਕਿਹਾ, ਬ੍ਰਾਹਮਣ, ਖੱਤਰੀ, ਸੂਦ, ਵੈਸ, ਉਪਦੇਸ਼ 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 is education.
ਉਪਦੇਸ਼, ਹਾਂ, Okay, ਉਪਦੇਸ਼ ਚੌਵਰਨਾ ਕੋ ਸਾਂਝਾ, ਐਜੂਕੇਸ਼ਨ ਕਿ ਸਾਰਿਆਂ ਲਈ ਸਾਂਝਾ ਹੈ।
ਉਪਦੇਸ਼ ਇਜ਼ ਚੋ ਵਰਨਾ ਕੋਸਾਂ, ਉਪਦੇਸ਼ ਜਿਹੜਾ ਉਹ ਐਜੂਕੇਸ਼ਨ ਹੈ। ਜਦੋਂ ਅਸੀਂ ਉਹ ਐਜੂਕੇਸ਼ਨ ਨੂੰ ਅਪਲਾਈ ਕਰਦੇ ਹਾਂ ਤੇ ਉਹ ਸ਼ਬਦ ਗੁਰੂ ਬਣ ਜਾਂਦਾ, ਉਹ ਗਿਆਨ ਗੁਰੂ ਬਣਦਾ।
ਓਕੇ।
ਸੋ ਐਜੂਕੇਸ਼ਨ ਪਹਿਲਾ ਪੜਾਅ ਹੈ ਜਿਹਦਾ ਅੱਜ ਅਸੀਂ ਗੱਲ ਕਰਦੇ ਪਏ ਹਾਂ, ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ।
ਹੂੰ
ਇਹ ਬੇਸਿਕਲੀ ਐਜੂਕੇਸ਼ਨ ਸਾਡਾ ਹਿਊਮਨ ਰਾਈਟ ਹੈ, ਇੰਟਰਨੈਸ਼ਨਲ ਹਿਊਮਨ ਰਾਈਟ ਹੈ ਕਿ ਹਰ ਬੱਚਾ, ਹਰ ਬੰਦਾ ਐਜੂਕੇਟ ਹੋਣਾ ਚਾਹੀਦਾ। ਪਹਿਲੇ ਜਿੱਦਾਂ ਮੈਂ ਗੱਲ ਕਰ ਲਈ ਕਿ ਇਹ ਡਿਗਨਿਟੀ ਪ੍ਰੋਵਾਈਡ ਕਰਦਾ, ਸੈਲਫ ਕੌਨਫੀਡੈਂਸ ਪ੍ਰੋਵਾਈਡ ਕਰਦਾ, ਸੈਲਫ ਐਸਟੀਮ ਪ੍ਰੋਵਾਈਡ ਕਰਦਾ।
ਸਟੀਮ, ਯਾ ਐਬਸੋਲੂਟਲੀ।
ਇਹ ਸਾਰੀਆਂ ਚੀਜ਼ਾਂ ਅੰਦਰ ਹੈ। ਜੇ ਸੈਲਫ ਐਸਟੀਮ ਹੋਏਗੀ ਤਾਂ ਹੀ ਅਸੀਂ ਕਿਸੇ ਜ਼ੁਲਮ ਦੇ ਤੇ ਹੋਰ ਰਾਈਟਸ ਦੇ ਭਾਗੀਦਾਰ ਬਣਾਂਗੇ।
ਹੂੰ
ਸੋ ਇਹ ਬਾਕੀ ਦੇ ਰਾਈਟਸ ਦਾ ਬੇਸ ਫਾਊਂਡੇਸ਼ਨ ਜਿਹੜਾ ਉਹ ਐਜੂਕੇਸ਼ਨ ਹੈ। ਬੜੀ ਇੰਪੋਰਟੈਂਟ ਹੈ ਇਹ ਇਸ਼ੂ। ਸੋ ਇਹੋ ਜਿਹੀ ਚੀਜ਼ ਇੰਪਾਵਰ ਕਰਦਾ। ਅਸੀਂ ਰੋਜ਼ ਕਹਿੰਦੇ ਹਾਂ ਵੂਮਨ ਇੰਪਾਵਰਮੈਂਟ ਦੀ, ਅਸੀਂ ਕਹਿੰਦੇ ਹਾਂ ਪੂਅਰ ਦੀ ਇੰਪਾਵਰਮੈਂਟ ਦੀ, ਗਰੀਬਾਂ ਦੇ ਇੰਪਾਵਰਮੈਂਟ ਦੀ। ਉਹ ਜਿਹੜੀ ਇੰਪਾਵਰਮੈਂਟ ਹੈ ਉਹ ਐਜੂਕੇਸ਼ਨ ਨਾਲ ਸ਼ੁਰੂ ਹੁੰਦੀ ਹੈ।
ਓਕੇ।
ਐਜੂਕੇਸ਼ਨ ਫਾਰਮਲ ਵੀ ਹੋ ਸਕਦੀ ਹੈ, ਇਨਫਾਰਮਲ ਵੀ ਹੋ ਸਕਦੀ ਹੈ।
ਹੁਣ ਐਜੂਕੇਸ਼ਨ,
ਨਹੀਂ, ਤੁਸੀਂ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਐਜੂਕੇਸ਼ਨ ਹੈ ਜਿਹੜੀ is a human right. Human right ਕਿਵੇਂ ਐਜੂਕੇਸ਼ਨ ਹੈ?
ਹਾਂ, ਹਿਊਮਨ ਰਾਈਟ ਇਸ ਕਰਕੇ ਹੈ ਕਿ ਜੇ ਜੇ ਅਸੀਂ ਕਿਸੇ ਨੂੰ ਵਾਂਝਾ ਰੱਖ ਦਈਏ, ਅਸੀਂ ਪਹਿਲੇ ਕਿਹਾ ਉਪਦੇਸ਼ ਚੋ ਵਰਨਾ ਕੋ ਸਾਂਝਾ, ਇਹਦਾ ਮਤਲਬ ਅਪਰਚੂਨਿਟੀ ਅਸੀਂ ਸਾਰਿਆਂ ਨੂੰ ਦੇਣੀ ਚਾਹੁੰਦੇ ਹਾਂ।
ਵਾਓ, ਅੱਛਾ,
ਅਪਰਚੂਨਿਟੀ ਹਰ ਬੰਦੇ ਕੋਲ ਹੋਣੀ ਚਾਹੀਦੀ ਹੈ। ਅੱਗੇ ਵਧਣ, ਜਿੰਨਾ ਉਹਨੇ ਅੱਗੇ ਵਧਣਾ ਉਹ ਡਿਫਰੈਂਟ ਹੋ ਸਕਦਾ, ਪਰ ਜੇ ਅਪਰਚੂਨਿਟੀ ਲੈਵਲ ਤੇ ਹੀ ਅਸੀਂ ਰੋਕ ਦਿਆਂਗੇ ਤੇ ਇਹਦਾ ਮਤਲਬ ਅਸੀਂ ਡਿਵੈਲਪਮੈਂਟ ਜਾਂ ਕਿਸੇ ਸੁਸਾਇਟੀ ਦੀ ਡਿਵੈਲਪਮੈਂਟ ਨੂੰ ਅਸੀਂ ਰੋਕ ਰਹੇ ਹਾਂ। ਸੋ ਹਿਊਮਨ ਰਾਈਟ ਜਿਹੜਾ ਉਹ ਪਹਿਲੀ ਚੀਜ਼ ਜਿਹੜੀ ਦੁਨੀਆ ਵਿੱਚ ਪੀਸ ਤੇ ਡਿਵੈਲਪਮੈਂਟ ਹੁੰਦੀ ਹੈ, ਸ਼ਾਂਤੀ ਤੇ ਡਿਵੈਲਪਮੈਂਟ ਦਾ ਬੇਸਿਕ ਮੂਲ ਜਿਹੜਾ ਉਹ ਐਜੂਕੇਸ਼ਨ ਹੈ।
ਓਕੇ।
ਤੇ ਜੇ ਐਜੂਕੇਸ਼ਨ ਹੀ ਸਾਡਾ ਪਹਿਲਾ ਹਿਊਮਨ ਰਾਈਟ ਹੈ, ਠੀਕ ਹੈ, ਰਾਈਟ ਟੂ ਲਿਵ ਸਭ ਤੋਂ ਇੰਪੋਰਟੈਂਟ ਹੈ ਕਿ ਅਸੀਂ ਜਿੰਦਾ ਰਹਿਣਾ, ਉਸ ਤੋਂ ਬਾਅਦ ਅਗਲਾ ਕਿੰਨਾ ਉਹਨਾਂ 'ਚ ਬੜਾ ਬੜਾ ਇੰਪੋਰਟੈਂਟ ਰਾਈਟ ਹੈ ਕਿ ਅਸੀਂ ਜੀ ਇਸ ਤਰੀਕੇ ਨਾਲ।
ਹੂੰ
ਔਰ ਸਾਡੀ ਕਮਿਊਨਿਟੀ ਲਈ ਜਿੱਦਾਂ ਮੈਂ ਐਕਸਪਲੇਨ ਪਹਿਲੇ ਕਰ ਚੁੱਕਾ, ਇਹ ਤਾਂ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਸਾਡੇ ਤਾਂ ਹਰ ਥਾਂ ਤੋਂ ਅੱਜ ਸਾਡੇ ਕਮਿਊਨਿਟੀ ਦੇ ਹਰ ਇੰਸਟੀਟਿਊਸ਼ਨ ਤੋਂ ਅੱਜ ਇਹ ਸ਼ੁਰੂ ਹੋਣਾ ਚਾਹੀਦਾ ਸੀ, ਕਿਉਂਕਿ ਸਾਡਾ ਤੇ ਗੁਰੂ ਹੀ ਗਿਆਨ ਹੈ। ਅਸੀਂ ਤਾਂ Sikh community should always be for it, ਤਤਪਰ ਰਹਿਣੀ ਚਾਹੀਦੀ ਹੈ ਕਿ ਏਦਾਂ ਦਾ ਕੋਈ ਚੀਜ਼ ਆਵੇ।
ਮੇਰਾ ਕਿਆ
ਅਸੀਂ ਲੰਗਰ ਫਿਜ਼ੀਕਲ ਲਾਉਂਦੇ ਆ, ਪਰ ਗਿਆਨ ਦਾ ਲੰਗਰ ਹੈ ਉਹ ਕਦੋਂ ਲਾਵਾਂਗੇ?
ਪਰਉਪਕਾਰੀ ਲੰਗਰ ਹੈ, ਇਸੇ ਕਰਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਲਿਖਿਆ ਹੈ ਨਾ, ਤਾਂ ਪਰਉਪਕਾਰੀ।
ਪਰ ਵਿਦਿਆ ਵਿਚਾਰੀ ਪਰ
ਇਹ ਵਿਚਾਰੀ ਉਹ ਨਹੀਂ ਹੈਗੀ ਜਿਹੜੀ ਵਿਚਾਰੀ ਹੈ, ਵਿਚਾਰਾ ਉਹ ਨਹੀਂ, ਵਿਚਾਰਨਾ, ਉਹਨੂੰ ਪੜਚੋਲ ਕਰਨੀ ਉਹਦੀ।
ਹਾਂਜੀ ਹਾਂਜੀ
ਜੇ ਵਿਦਿਆ ਨੂੰ ਪੜਚੋਲ ਕਰੋਗੇ, ਘੋਖੋਗੇ ਤੇ ਤੁਹਾਡੇ ਲਈ ਪਰਉਪਕਾਰੀ ਬਣੂ, ਤੁਹਾਡੇ ਲਈ ਮਨੁੱਖੀ ਹੱਕਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਹਿਊਮਨ ਰਾਈਟਸ ਦੀ, ਫਿਰ ਗੱਲ ਬਣੂ ਇਹਦੀ।
ਉਹ ਤੁਸੀਂ ਦੇਖੋ ਕਿ ਜਿੱਥੇ ਜਿੱਥੇ ਵੀ ਪਾਵਰਟੀ ਹੈ, ਜਿੰਨੇ ਕੰਟਰੀਜ਼ ਵਿੱਚ ਵੀ ਜਿਹੜੀ ਗਰੀਬੀ ਹੈ, ਉਹਦੇ ਵਿੱਚ ਵਿਦਿਆ ਜਿਹੜੀ ਹੈ ਸਭ ਤੋਂ ਪਹਿਲਾ ਚੈਲੰਜ ਆ ਜਾਂਦੀ ਹੈ ਕਿ ਉੱਥੇ ਵਿਦਿਆ ਨਹੀਂ।
ਜੀ। ਹੂੰ
ਸੋ ਕੀ ਗਰੀਬ ਬੱਚੇ ਚੰਗੇ ਬੱਚੇ ਨਹੀਂ ਹੁੰਦੇ? ਐਜੂਕੇਟਿਡ ਚੰਗੇ ਬੱਚੇ ਨਹੀਂ ਬਣ ਸਕਦੇ? ਵਿੱਚੋਂ ਨਿਕਲ ਸਕਦੇ ਆ, ਟੈਲੈਂਟ ਨਿਕਲ ਸਕਦਾ, ਪਰ ਉਹ ਟੈਲੈਂਟ ਕਿੱਥੇ ਖਤਮ ਹੋ ਜਾਂਦਾ। ਇਹ ਠੀਕ ਹੈ, ਫਿਰ ਦੇ ਐਜੂਕੇਸ਼ਨ ਜਿਹੜੀ ਹੈ ਉਹ ਇਕਨੋਮਿਕ ਓਪਰਚੁਨਿਟੀਜ਼ ਪ੍ਰੋਵਾਈਡ ਕਰਦੀ ਹੈ, ਅਰਨਿੰਗ ਦੀ ਇੱਕ ਲੈਵਲ ਵੀ ਪ੍ਰੋਵਾਈਡ ਕਰਦੀ ਹੈ, ਉਹ ਸੋਸ਼ਲ ਮੋਬਿਲਿਟੀ ਪ੍ਰੋਵਾਈਡ ਕਰਦੀ ਹੈ।
ਸੋਸ਼ਲ ਵਿੱਚ ਸਾਰੇ ਸੋਸ਼ਲ ਮੋਬਿਲਿਟੀ ਦਾ ਮਤਲਬ ਸੋਸ਼ਲ ਸਰਕਲਸ ਦੇ ਵਿੱਚ ਮੂਵ ਕਰਨ ਦੀ ਪੁਣਤੀ। ਜਿੱਦਾਂ ਅਸੀਂ ਕਿਹਦੇ ਨਾਲ ਮਿਲਦੇ ਹਾਂ, ਕਿੱਦਾਂ ਕਰਦੇ ਹਾਂ, ਉਹ ਐਜੂਕੇਸ਼ਨ ਹੀ ਸਾਨੂੰ ਇੱਕ ਪ੍ਰੋਵਾਈਡ ਕਰਦੀ ਹੈ। ਅਸੀਂ ਇੰਟਰਨੈਸ਼ਨਲੀ ਇੱਥੇ ਬੈਠੇ ਹਾਂ, ਅਸੀਂ ਲੋਕਾਂ ਨਾਲ ਕਿੱਦਾਂ ਗੱਲਾਂ ਕਰਦੇ ਹਾਂ, ਕੀ ਕਰਦੇ ਹਾਂ, ਉਹ ਐਜੂਕੇਸ਼ਨ ਨੇ ਪ੍ਰੋਵਾਈਡ ਕੀਤਾ ਨਾ। ਜੇ ਡਿਵੈਲਪਮੈਂਟ ਹੋ ਰਹੀ ਹੈ, ਸਾਡੇ ਹੈਲਥ ਕੀ ਹੈ, ਜੇ ਅਸੀਂ ਐਜੂਕੇਟ ਹੋਵਾਂਗੇ ਤਾਂ ਅਸੀਂ ਆਪਣੇ ਹੈਲਥ ਬਾਰੇ ਸੋਚਾਂਗੇ, ਜੇ ਅਸੀਂ ਐਜੂਕੇਟ ਹੀ ਨਹੀਂ ਹੋਵਾਂਗੇ ਤਾਂ ਹੈਲਥ ਬਾਰੇ ਕੀ ਸੋਚਾਂਗੇ? ਸੋ ਕਿੱਥੋਂ ਆ ਰਿਹਾ?
ਹੂੰ
ਐਜੂਕੇਸ਼ਨ ਦੇ ਵਿੱਚੋਂ। ਅੰਡਰਲਾਈਂਗ ਇਹ ਸਾਰੀਆਂ ਚੀਜ਼ਾਂ ਐਜੂਕੇਸ਼ਨ ਦੇ ਵਿੱਚੋਂ ਆ ਰਹੀਆਂ। ਐਜੂਕੇਸ਼ਨ ਇਕੁਐਲਿਟੀ ਬਰੀਡ ਕਰਦੀ ਹੈ, ਐਜੂਕੇਸ਼ਨ ਸੋਚਣ ਦੀ ਸ਼ਕਤੀ ਲਿਆਂਦੀ ਹੈ।
ਓਕੇ ਹੂੰ
ਉਹ ਸੋਚਣ ਦੀ ਸ਼ਕਤੀ ਜਿਹੜੀ ਜੈਂਡਰ ਇਨਇਕੁਐਲਿਟੀ ਵਿੱਚੋਂ ਜਾਂ ਹੋਰ ਇਨਇਕੁਐਲਿਟੀ ਵਿੱਚੋਂ ਬਾਹਰ ਕੱਢ ਦਿੰਦੀ ਹੈ ਸਾਨੂੰ। ਕਨਫਲਿਕਟ ਰੈਜ਼ੋਲੂਸ਼ਨ ਲਿਆਂਦੀ ਹੈ, ਕਿੱਦਾਂ ਅਸੀਂ ਇੱਕ ਦੂਜੇ ਨਾਲ ਵਾਰਤਾ ਕਰਨੀ ਹੈ, ਗੋਸ਼ਟੀ ਕਰਨੀ ਹੈ, ਸੰਵਾਦ ਕਰਨਾ, ਕਿਸ ਤਰੀਕੇ ਨਾਲ ਅਸੀਂ ਗੱਲ ਕਰਨੀ ਹੈ। ਉਹ ਜਿਹੜੇ ਬੱਚਿਆਂ ਨੂੰ ਐਜੂਕੇਟ ਕਰਾਂਗੇ, ਉਹਨਾਂ ਨੂੰ ਉਸ ਲੈਵਲ ਦੀ ਮੋਰਲ ਤੇ ਐਥੀਕਲ ਐਜੂਕੇਸ਼ਨ ਦਿਆਂਗੇ। ਉਹ ਐਜੂਕੇਸ਼ਨ ਨੇ ਉਹਨਾਂ ਨੂੰ ਅੱਗੇ ਵਧਾਉਣਾ। ਸੋ ਡੈਮੋਕ੍ਰੇਸੀ ਜਿਹੜੀ ਹੈ ਤੇ ਸਿਵਿਕ ਪਾਰਟਿਸਪੇਸ਼ਨ ਜਿਹੜੀ ਹੈ, ਡੈਮੋਕ੍ਰੇਸੀ ਬਾਰੇ ਕਿੱਦਾਂ ਅਸੀਂ ਕਿਸੇ ਨੂੰ ਦੱਸਾਂਗੇ? ਐਜੂਕੇਟ ਹੋਵਾਂਗੇ। ਜਿਹੜੇ ਅਸੀਂ ਬੰਦੇ ਚੁਣਦੇ ਹਾਂ ਜਾਂ ਕੁਝ ਕਰਦੇ ਹਾਂ, ਉਹਨਾਂ ਬਾਰੇ ਅਸੀਂ ਵਿਚਾਰ ਕਿੱਦਾਂ ਰੱਖਾਂਗੇ? ਜੇ ਸਾਡੀ ਐਜੂਕੇਟ ਹੋਵਾਂਗੇ ਤਾਂ ਵਿਚਾਰ ਰੱਖਾਂਗੇ, ਨਹੀਂ ਤਾਂ ਅਸੀਂ ਤਾਂ ਪੈਸੇ ਲੈ ਕੇ ਵੋਟ ਪਾਵਾਂਗੇ। ਸੋ ਕਿੱਥੇ ਤੁਸੀਂ ਦੱਸੋ ਡੈਮੋਕ੍ਰੇਸੀ ਨੂੰ ਟੋਟਲ ਬਦਲ ਦੇਗੀ ਜੇ ਐਜੂਕੇਟਡ ਨਾ ਹੋ। ਕਿੰਨੀ ਇੰਪੋਰਟੈਂਟ ਹੈ ਐਜੂਕੇਸ਼ਨ।
ਇੱਕ ਮਿੰਟ ਇੱਕ ਮਿੰਟ।
ਅਸੀਂ ਕਹਿੰਦੇ ਆ, ਅਸੀਂ ਇੰਡੀਆ ਦੀਆਂ ਬੜੀ ਵਾਰੀ ਐਗਜ਼ਾਮਪਲਾਂ ਕਹਿੰਦੇ ਆ, ਵੋਟਾਂ ਕਿੱਦਾਂ ਪੈ ਰਹੀਆਂ, ਕੀ ਹੋ ਰਿਹਾ, ਪੈਸੇ ਦੇ ਕੇ ਜਾਂ ਜੋ ਵੀ ਹੈ। ਜੇ ਐਜੂਕੇਟਡ ਹੁੰਦੇ ਤਾਂ ਸਿਆਣਪ ਨਾਲ ਵੋਟ ਪਾਉਂਦੇ।
ਪਰ ਇਹ ਤਾਂ ਤੁਸੀਂ ਥੋੜਾ ਜਿਹਾ ਰਾਜਨੀਤਿਕ ਵਾਲੇ ਪਾਸੇ ਦੀ ਜ਼ਿਕਰ ਕੀਤਾ ਹੈ। ਧਾਰਮਿਕ ਪੁਆਇੰਟ ਆਫ View ਨਾਲ, ਗੁਰਬਾਣੀ ਦੇ ਪੁਆਇੰਟ ਆਫ View ਨਾਲ ਤੁਸੀਂ ਐਜੂਕੇਸ਼ਨ ਕਿਵੇਂ ਐਜੂਕੇਟ ਕਰਦੀ ਆ, ਇੰਪੋਰਟੈਂਸ ਕੀ ਹੈ, ਹਿਊਮਨ ਰਾਈਟ ਦਾ ਕੀ ਰੋਲ ਹੈ, ਇਹ ਸਾਰੀਆਂ ਗੱਲਾਂ ਬਾਤਾਂ ਕੀਤੀਆਂ। But I am sorry to use that word, ਥੋੜਾ ਜਿਹਾ ਬਹੁਤ ਧਿਆਨ ਦੇ ਨਾਲ, ਕੁਝ ਲੋਕਾਂ ਨੂੰ ਹੋ ਸਕਦਾ ਔਖਾ ਵੀ ਲੱਗੇ। ਐਜੂਕੇਟ ਕਰਨ ਦੇ ਲਈ ਅੱਜ ਤੁਸੀਂ ਗੱਲਬਾਤ ਕਰ ਰਹੇ ਹੋ, ਤੁਸੀਂ ਯੂਨੀਵਰਸਿਟੀਆਂ ਦੇ ਵਿੱਚ ਟੌਪਰ ਰਹੇ ਹੋ, ਯੂਨੀਵਰਸਿਟੀਆਂ ਦੇ ਵਿੱਚ ਬਹਿ ਕੇ ਰਿਸਰਚ ਕੀਤੀ ਹੈ, ਤੁਹਾਡੇ ਨਾਲ ਦੇ ਕਲਾਸ ਫੈਲੋਜ਼ ਨੇ ਜਿਹੜੇ ਦੁਨੀਆ ਭਰ ਦੇ ਵੱਡੇ ਵੱਡੇ ਸਾਇੰਟਿਸਟ, ਕੋਈ ਡਾਕਟਰ, ਕੋਈ ਵੱਡਾ ਪੋਲੀਟੀਸ਼ੀਅਨ ਵੀ ਬਣਿਆ ਹੋਇਆ। ਕਿਸ ਕਰਕੇ? ਐਜੂਕੇਸ਼ਨ ਕਰਕੇ। ਪਰ ਸਾਡੇ, ਮਾਫ ਕਰਨਾ, ਇਹ ਸੱਚਾਈ ਹੈ, ਕੌੜੀ ਲੱਗੇਗੀ, ਸਾਡੇ ਗੁਰਬਾਣੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਗੁਰਬਾਣੀ ਨੂੰ ਕੌਣ ਰਿਸਾਈਟ ਕਰ ਰਿਹਾ, ਕੌਣ ਉਪਦੇਸ਼ ਦੇ ਰਿਹਾ ਗੁਰਬਾਣੀ ਦਾ? ਜਿਹੜਾ ਐਜੂਕੇਟਡ ਨਹੀਂ ਹੈ।
ਦੁਨਿਆਵੀ ਵਿੱਦਿਆ ਉਹਦੇ ਕੋਲ ਬਿਲਕੁਲ ਨਹੀਂ ਹੈ। ਉਹ ਕੋਰਾ ਅਨਪੜ੍ਹ ਬੰਦਾ ਹੈ ਜਿਹੜਾ, ਮਾਫ ਕਰਨਾ ਮੈਂ ਫੇਰ ਮਾਫੀ ਮੰਗ ਲਵਾਂ, ਉਹਨੂੰ ਕਹਿ ਦਿੰਦੇ ਨੇ ਲਓ ਜੀ ਤੁਸੀਂ ਗ੍ਰੰਥੀ ਬਣ ਗਏ, ਤੁਸੀਂ ਜਥੇਦਾਰ ਬਣ ਗਏ, ਤੁਸੀਂ ਜਾ ਕੇ ਕੌਮ ਨੂੰ ਐਜੂਕੇਟ ਕਰੋ। ਕਿਤੇ ਇਹੀ ਤਾਂ ਨਹੀਂ ਕਾਰਨ ਹੋ ਰਿਹਾ ਕਿ ਖੁਆਰ ਹੋਏ ਸਭ ਮਿਲੇਂਗੇ? ਆ ਜਿਹੜੇ ਅਸੀਂ ਖੁਆਰੀਆਂ ਖੜਦੇ ਫਿਰਦੇ ਆ ਅਗਿਆਨਤਾ ਕਰਕੇ ਤੇ ਪ੍ਰੋਪਰ ਗੁਰਬਾਣੀ ਦੀ ਐਜੂਕੇਸ਼ਨ ਨਾ ਮਿਲਣ ਕਰਕੇ ਤਾਂ ਨਹੀਂ ਹੋ ਰਿਹਾ ਸਾਰਾ ਕੁਝ ਜੋ ਕੁਝ ਅੱਜ ਵਾਪਰ ਰਿਹਾ, ਜਿਹਦੇ ਕਰਕੇ ਆ ਡੇਰਾਵਾਦ ਪਨਪ ਰਿਹਾ, ਗੁਰਬਾਣੀ ਦੇ ਵਿੱਚੋਂ ਹੀ ਹੋ ਰਿਹਾ ਨਾ। ਜਿਹੜੇ ਡੇਰੇ ਵਾਲੇ ਨੇ ਗੁਰਬਾਣੀ ਦਾ ਰੈਫਰੈਂਸ ਦੇ ਕੇ, ਕੋਈ ਡੇਰੇ ਵਾਲਾ ਲੈ ਲਓ, ਗੁਰਬਾਣੀ ਦਾ ਰੈਫਰੈਂਸ ਦੇ ਕੇ ਆਪਣਾ ਟਮਟਮਈਆ ਚਲਾ ਰਹੇ ਨੇ।
ਹਾਂਜੀ,
ਇਸ ਐਜੂਕੇਸ਼ਨ ਨੂੰ ਕਿਵੇਂ ਲਾਉਂਗੇ? ਇਸ ਐਜੂਕੇਸ਼ਨ ਨੂੰ ਕੌਣ ਐਜੂਕੇਟ ਕਰੇਗਾ? ਇਸ ਇਸ ਜਿਹੜਾ ਸੈਕਟ ਹੈ, ਇਹ ਜਿਹੜਾ ਸਾਡਾ ਮੇਨ ਪ੍ਰਿੰਸੀਪਲ ਹੈ, ਇਹਨੂੰ ਐਜੂਕੇਟ ਕਿਵੇਂ ਕਰੀਏ?
ਦੇਖੋ, ਉਹਦੇ ਵਿੱਚ ਇਹਦੇ ਵਿੱਚ ਬੜਾ ਇੰਪੋਰਟੈਂਟ ਕੁਐਸਚਨ ਤੁਸੀਂ ਰੇਜ਼ ਕੀਤਾ ਕਿ ਟੀਚਰ ਦਾ ਕੀ ਰੋਲ ਹੋਏਗਾ।
ਕੀ ਟੀਚਰ ਹੈ ਉਹ?
ਦੂਜੀ ਚੀਜ਼, ਪਰ ਟੀਚਰ ਦੇ ਰੋਲ ਤੋਂ ਪਹਿਲਾਂ ਜੇ ਟੀਚਰ ਅਗਿਆਨ ਹੋਏਗਾ ਜਾਂ ਉਹਦੇ ਆਬਜੈਕਟਿਵਸ ਕੁਝ ਹੋਰ ਹੋਣਗੇ, ਗਿਆਨ ਨੂੰ ਵਧਾਉਣ ਦੇ ਨਹੀਂ ਹੋਣਗੇ, ਉਹਦੇ ਆਬਜੈਕਟਿਵ ਪੈਸੇ ਕਮਾਉਣ ਤੇ ਜਾਂ ਕਿਸੇ ਹੋਰ ਚੀਜ਼ ਤੇ ਹੋਣਗੇ, ਉਹਦੇ ਵਿੱਚੋਂ ਕਰਮ ਕਾਂਡ ਤੇ ਇਹੋ ਜਿਹੀਆਂ ਚੀਜ਼ਾਂ ਪਲਪਣਗੀਆਂ, ਕਲੀਅਰ ਦਿਸਣਗੀਆਂ।
That's it. ਹੂੰ
ਉਹ ਜਿਹੜੀਆਂ ਕਲੀਅਰ ਦਿਸਦੀਆਂ, ਉਹ ਸਾਨੂੰ ਆਮ ਦਿਸਦੀਆਂ ਪਈਆਂ, ਜਿਹੜੀਆਂ ਅਸੀਂ ਅਖੰਡ ਪਾਠ ਕਿੰਨੇ ਰਖਾ ਰਹੇ ਹਾਂ, ਉਹ ਐਜੂਕੇਟ ਨਹੀਂ ਕਰ ਰਹੇ ਅਸੀਂ। ਜਦੋਂ ਕਰਨਾ ਹੀ ਨਹੀਂ ਐਜੂਕੇਟ, ਤੇ ਮੈਂ ਪਹਿਲੇ ਕਹਿ ਚੁੱਕਾ ਕਿ ਐਜੂਕੇਸ਼ਨ ਜਿਹੜੀ ਹੈ ਉਹ ਪਹਿਲਾ ਬੇਸਿਕ ਸਟੈਪ ਹੈ, ਫਿਰ ਗਿਆਨ ਤੱਕ ਜਾਣਾ, ਸ਼ਬਦ ਗੁਰੂ ਤੱਕ ਜਾਣਾ।
ਓਕੇ।
ਤੇ ਜੇ ਐਜੂਕੇਸ਼ਨ ਹੀ ਨਾ ਹੋਈ ਤੇ ਸ਼ਬਦ ਗੁਰੂ ਤੱਕ ਕਿੱਥੋਂ ਪਹੁੰਚਾਂਗੇ? ਉਹ ਤਾਂ ਫਿਰ ਰੋਕ ਹੀ ਲਈ ਅਸੀਂ। ਉਹ ਪ੍ਰੋਬਲਮ ਹੈ ਸਾਡੀ ਕਿ ਅਸੀਂ ਸ਼ਬਦ ਗੁਰੂ ਤੱਕ ਪਹੁੰਚਣ ਲਈ ਐਜੂਕੇਸ਼ਨ ਤਾਂ ਦੇ ਹੀ ਨਹੀਂ ਰਹੇ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਕਰਮ ਕਾਂਡ ਕਰ ਲਓ, ਇਹ ਇਹ ਚੀਜ਼ ਕਰ ਲਓ, ਇਹ ਚੀਜ਼ ਕਰ ਲਓ, ਇਹਦੇ ਨਾਲ ਇਹ ਹੋ ਜਾਏਗਾ। ਸੋ ਬੇਸਿਕਲੀ ਜਿੰਨਾ ਚਿਰ ਤੱਕ ਸਾਡੀ ਕਮਿਊਨਿਟੀ ਇਸ ਬਾਰੇ ਨਹੀਂ ਸੋਚਦੀ ਕਿ ਅਸੀਂ ਐਜੂਕੇਟ ਕਰਕੇ ਰੈਸ਼ਨਲਿਜ਼ਮ ਤੇ ਨੌਲੇਜ ਦੇ ਵਿੱਚ ਲਿਆਉਣਾ, ਉਨੀ ਦੇਰ ਤੱਕ ਇਹ ਐਜੂਕੇਸ਼ਨ ਸਿਰਫ ਤੇ ਸਿਰਫ ਇੱਕ ਕਰਮਕਾਂਡੀ ਚੀਜ਼ ਰਹਿ ਜਾਂਦੀ।
ਹੂੰ ਇਹੀ ਕਾਰਨ ਹੈ ਮੇਰਾ ਖਿਆਲ ਹੈ ਸਾਡਾ ਜਿਹੜਾ ਟੀਚਰ ਹੈ।
ਸੋ ਐਜੂਕੇਸ਼ਨ ਡੇ ਦੇ ਵਿੱਚ ਸਾਨੂੰ ਇਹ ਸਾਰਿਆਂ ਨੂੰ, ਐਟਲੀਸਟ ਸਾਡੀ ਕਮਿਊਨਿਟੀ ਨੂੰ ਤਾਂ ਬੜੇ ਤਕੜੇ ਤਰੀਕੇ ਨਾਲ ਡਟ ਕੇ ਇਸ ਤੇ ਪਹਿਰਾ ਦੇਣਾ ਚਾਹੀਦਾ। ਮੇਰੇ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਕਿ ਅਸੀਂ ਆਮ ਜਿਹੜੇ ਸਾਡੇ ਸਿੱਖ ਇੰਸਟੀਟਿਊਸ਼ਨਸ ਹੈ, ਸ਼ਾਇਦ ਉਹ ਇਸ ਗੱਲ ਨੂੰ ਬੜੇ ਸੀਰੀਅਸਲੀ ਨਹੀਂ ਲੈਂਦੇ।
ਮੈਂ ਇਸੇ ਕਰਕੇ ਕਿਹਾ ਡਾਕਟਰ ਸਾਹਿਬ,
ਉਹਨੂੰ ਉਹਨੂੰ ਪਤਾ ਵੀ ਨਹੀਂ, ਸ਼ਾਇਦ ਉਹ ਇਸ ਪਾਸੇ ਨੂੰ ਟੁਰਨ ਨੂੰ ਵੀ ਤਿਆਰ।
ਨਹੀਂ ਇਸੇ ਕਰਕੇ ਤਾਂ ਕਰਮਕਾਂਡ ਸ਼ੁਰੂ ਹੋ ਗਏ, ਸਾਡੇ ਚਲੀਸਾ ਸ਼ੁਰੂ ਹੋ ਗਿਆ, ਸਾਡੇ ਚੁਪਹਿਰਾ ਸ਼ੁਰੂ ਹੋ ਗਿਆ, ਸਾਡੇ ਸੰਪਟ ਪਾਠ ਸ਼ੁਰੂ ਹੋ ਗਏ, ਸਾਡੇ ਅਖੰਡ ਪਾਠ ਸ਼ੁਰੂ ਹੋ ਗਏ, ਪਰ ਉਹਨੂੰ ਐਜੂਕੇਟ ਕਿਉਂ ਨਹੀਂ ਕਰ ਰਹੇ?
ਬਿਲਕੁਲ
ਟੀਚਰ ਦਾ ਫਰਜ਼ ਹੈ ਐਜੂਕੇਟ ਕਰਨਾ। What is the benefit, why we are doing it? ਗੁਰੂ ਕਹਿ ਕੀ ਰਿਹਾ ਸਾਨੂੰ, ਉਹ ਤਾਂ ਅਸੀਂ ਐਜੂਕੇਟ ਹੀ ਨਹੀਂ ਕਰ ਰਹੇ।
ਉਹ ਨਹੀਂ
ਤੇ ਇਸੇ ਕਰਕੇ ਡਾਕਟਰ ਸਾਹਿਬ ਅੱਜ ਦਾ ਦਿਨ ਅੱਜ ਦਾ ਦਿਨ ਇੰਟਰਨੈਸ਼ਨਲ ਡੇ ਆਫ ਐਜੂਕੇਸ਼ਨ ਹੈ, ਚੌਵੀ ਜਨਵਰੀ ਦਾ ਦਿਨ, ਇਸੇ ਕਰਕੇ ਅੱਜ ਦੇ ਦਿਨ ਇਹ ਗੱਲ ਕਰਨੀ ਬਣਦੀ ਹੈ।
ਇਹਨੂੰ
ਦੇਖੋ ਸਾਡੇ
ਅਸੀਂ ਇਹਨੂੰ ਦੁਨਿਆਵੀ ਕੱਲਾ ਨਾ ਸਮ ਦੁਨਿਆਵੀ ਐਜੂਕੇਸ਼ਨ ਵੀ ਇੱਕ ਇੰਪੋਰਟੈਂਟ ਹੈਗੀ ਹੈ, ਕਿਉਂਕਿ ਜਿਹੜੀ ਐਜੂਕੇਸ਼ਨ ਜੇ ਬੱਚਿਆਂ ਨੂੰ ਡਿਵੈਲਪ ਕਰਾਂਗੇ ਤਾਂ ਹੀ ਅਸੀਂ ਅੱਗੇ ਚੱਲ ਸਕਦੇ ਹਾਂ।
ਜੀ ਹੂੰ
ਕਮਿਊਨਿਟੀ ਉਦੋਂ ਹੀ ਵੱਧ ਸਕਦੀ ਹੈ ਜਦੋਂ ਬ੍ਰੇਕ, ਜਦੋਂ ਪਾਵਰਟੀ ਨੂੰ ਜੇ ਹਟਾਣਾ ਜਾਂ ਕਰਮ ਕਾਂਡ ਨੂੰ ਹਟਾਣਾ, can only grow with education. ਅਸੀਂ ਜਿਸ ਦੀ ਮਰਜ਼ੀ ਜ਼ੋਰ ਲਾ ਲਈਏ, ਕਮਿਊਨਿਟੀ ਦੀ ਗਰੋਥ ਜਿਹੜੀ ਹੈ, ਅਸੀਂ ਕਈ ਵਾਰੀ ਕਹਿੰਦੇ ਹਾਂ ਕਮਿਊਨਿਟੀ ਕਿੱਦਾਂ ਸਾਡੀ ਵਧੀਆ ਬਣੇ, ਕਿੱਦਾਂ ਹੋਵੇ, ਸਿਰਫ ਤੇ ਸਿਰਫ ਇੱਕੋ ਹੀ ਮੰਤਰ ਹੈ, ਐਜੂਕੇਟ। ਹੋਰ ਕੋਈ ਮੰਤਰ ਨਹੀਂ ਹੈ।
ਓਕੇ
ਰਿਗਾਰਡਲੈਸ ਆਫ ਜੈਂਡਰ, ਮੈਂ ਫਿਰ ਤੋਂ ਇਹ ਵਰਡ ਯੂਜ਼ ਕਰ ਰਿਹਾ, ਜੇ ਵੂਮਨ ਇੰਪਾਵਰਮੈਂਟ ਕਰਨੀ ਹੈ ਤਾਂ ਵੂਮਨ ਨੂੰ ਐਜੂਕੇਟ ਕਰਨਾ ਪਏਗਾ, ਸਾਨੂੰ ਇਹ ਕਰਨਾ ਪਏਗਾ। ਅਸੀਂ ਇਹ ਨਾ ਸੋਚੀਏ ਕਿ ਉਹਨਾਂ ਨੂੰ ਨਹੀਂ ਕਰਨਾ ਪਏਗਾ। ਇਕੁਐਲਿਟੀ ਤੇ ਲਿਆਉਣਾ ਹੋਵੇ, ਸਾਨੂੰ ਕਰਨਾ ਪਏਗਾ। ਕੁਆਲਿਟੀ ਐਜੂਕੇਸ਼ਨ ਤੇ ਲਾਈਫ ਨੂੰ ਚੰਗਾ ਬਣਾਉਣ ਲਈ ਸਾਨੂੰ ਲਾਈਫ ਜੇ ਚੰਗੀ ਬਣਾਉਣੀ ਹੈ, ਗੁਰੂ ਮਹਾਰਾਜ ਨੇ ਜੀਵਨ ਜਾਚ ਦਿੱਤੀ, ਲਾਈਫ ਨੂੰ ਚੰਗਾ ਬਣਾਉਣਾ ਤੇ ਐਜੂਕੇਸ਼ਨ ਕਰਨੀ ਪਏਗੀ। ਐਜੂਕੇਸ਼ਨ ਸਿਰਫ ਅਸੀਂ ਇਹ ਨਾ ਸੋਚ ਲਈਏ ਕਿ ਗੁਰਦੁਆਰੇ 'ਚ ਐਜੂਕੇਸ਼ਨ ਜਾਂ ਕਥਾ ਨਾਲ ਜਾਂ ਕੀਰਤਨ ਨਾਲ ਹੋ ਰਹੀ ਹੈ, ਇੰਟਰੈਕਟਿਵ ਐਜੂਕੇਸ਼ਨ ਹੈ। ਗੁਰੂ ਮਹਾਰਾਜ ਨੇ ਜਿਹੜਾ ਰੋਲ ਆਫ ਟੀਚਰ, ਜਿਹੜੀ ਗੱਲ ਤੁਸੀਂ ਕੀਤੀ, ਮੈਂ ਉਸੇ ਤੇ ਵਾਪਸ ਆ ਰਿਹਾ। ਰੋਲ ਆਫ ਟੀਚਰ ਕੀ ਸੀ? ਸੰਵਾਦ, ਕੁਐਸਚਨ ਆਨਸਰ। ਸਾਰੀ ਬਾਣੀ ਕੁਐਸਚਨ ਆਨਸਰ ਵਿੱਚ ਹੈ। ਤੇ ਜੇ ਕੁਐਸਚਨ ਆਨਸਰ ਅਸੀਂ ਉੱਥੇ ਬੈਠ ਕੇ ਨਹੀਂ ਪੁੱਛ ਸਕਦੇ ਤੇ ਅਸੀਂ ਉਹ ਸਿਰਫ ਉਹਨਾਂ ਦੀ ਗੱਲ ਸੁਣ ਕੇ ਆ ਜਾਂਦੇ ਹਾਂ, ਅਸੀਂ ਐਜੂਕੇਟ ਨਹੀਂ ਹੋ ਰਹੇ। We are just listeners. Listening is not education.
ਜੀ ਡਾਕਟਰ ਸਾਹਿਬ, ਮੈਂ ਇੱਕ, ਕਿਉਂਕਿ ਮੇਰੇ ਤੋਂ ਰਹਿ ਨਹੀਂ ਹੁੰਦਾ, ਤੁਹਾਨੂੰ ਪਤਾ ਮੇਰੇ ਸੁਭਾਅ ਦਾ, ਪਿਛਲੇ ਵੀਕਐਂਡ ਦੇ ਉੱਤੇ ਕਿਸੇ ਬਹੁਤ ਨਜ਼ਦੀਕੀ ਸੱਜਣ ਦੇ ਬੱਚੇ ਦੀ ਲੋਹੜੀ ਦਾ ਅਖੰਡ ਪਾਠ ਰਖਾਇਆ ਸੀ, ਪਹਿਲੀ ਲੋਹੜੀ ਜਿਵੇਂ ਹੁੰਦੀ ਹੈ, ਤੇ ਮੈਂ ਕਿਹਾ ਚਲੋ ਦਰਸ਼ਨ ਕਰਕੇ ਆਉਨੇ ਆ। ਦਰਸ਼ਨ ਕਰਨ ਗਿਆ ਤੇ ਮੈਂ ਗੋਲਕ ਨੂੰ ਮੱਥਾ ਟੇਕ ਕੇ ਵਾਪਸ ਆ ਗਿਆ। ਤੇ ਮੈਂ ਘਰ ਵਾਲਿਆਂ ਨੂੰ ਉਚੇਚੇ ਤੌਰ ਤੇ ਕਿਹਾ ਕਿ ਪਿਆਰਿਓ, ਮੈਂ ਤਾਂ ਗੋਲਕ ਨੂੰ ਮੱਥਾ ਟੇਕ ਕੇ ਆਇਆ, ਗੁਰੂ ਗ੍ਰੰਥ ਸਾਹਿਬ ਤੇ ਪਰਦਿਆਂ ਦੇ ਵਿੱਚ ਲੁਕੋ ਕੇ ਰੱਖ ਲਿਆ। ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਨੇ ਮਨ੍ਹਾ ਨੇ ਉੱਤੇ। ਐਜੂਕੇਸ਼ਨ ਹੈ ਨਾ, ਐਜੂਕੇਸ਼ਨ ਦਿੱਤੀ ਨਹੀਂ, ਕਿਉਂਕਿ ਜਿਨ੍ਹਾਂ ਲੋਕਾਂ ਦੇ ਨਾਲ ਸੰਬੰਧਿਤ ਗੁਰਦੁਆਰੇ ਨੂੰ ਅਨਪੜ੍ਹ ਸੀ, ਦੁਨਿਆਵੀ ਐਜੂਕੇਸ਼ਨ ਤਾਂ ਹੈ ਨਹੀਂ ਸੀ। ਹੁਣ ਮੈਂ ਜੋ ਦੇਖਿਆ ਤੇ ਕਰਟਨ ਕੀਤੇ ਪਏ, ਪਰਦੇ ਲੱਗੇ ਹੋਏ। ਮੈਂ ਕਿਹਾ ਗੁਰੂ ਕਿੱਥੇ ਹੈ? ਉਹ ਜੀ ਤਿੰਨ ਦਿਨ ਲਗਾਤਾਰ ਜਾਗਦੇ ਰਹੇ ਨੇ, ਤਿੰਨ ਦਿਨ ਲਗਾਤਾਰ ਅਠਤਾਲੀ ਘੰਟੇ, ਹੁਣ ਥੋੜਾ ਜਿਹਾ ਆਰਾਮ ਕਰ ਰਹੇ ਨੇ। ਐਜੂਕੇਸ਼ਨ, ਕਿਉਂਕਿ ਐਜੂਕੇਸ਼ਨ ਡੇ ਹੈ, ਸਾਡੀ ਕੌਮ ਖੜੀ ਕਿੱਥੇ ਹੈ? They don't ask single question to anybody. ਪਰ ਮੈਂ ਘਰਦਿਆਂ ਨੂੰ ਪੁੱਛਿਆ, ਹੁਣ ਮੈਂ ਸਟੇਜ ਦੇ ਉੱਤੇ ਜਾ ਕੇ ਪ੍ਰਬੰਧਕ ਜਿਹੜਾ ਬੋਲ ਰਿਹਾ ਸੀ ਉਹਨੂੰ ਤਾਂ ਪੁੱਛਣੋਂ ਰਿਹਾ, ਫਿਰ ਬਾਅਦ ਦੇ ਵਿੱਚ ਕੀ ਹੁੰਦਾ ਤੁਹਾਨੂੰ ਪਤਾ ਹੀ ਹੈ। ਪਰ ਇਹ ਐਜੂਕੇਸ਼ਨ ਨਾ ਹੋਣ ਕਰਕੇ, ਅਗਿਆਨਤਾ ਹੋਣ ਕਰਕੇ ਸਾਡੇ ਹਾਲਾਤ ਬਣੇ ਹੋਏ ਨੇ। ਅਖੀਰ ਦੇ ਵਿੱਚ ਕੀ ਸ਼ਬਦ ਗੁਰੂ ਹੈ ਜਿਹੜਾ, ਉਹਨੂੰ ਤੁਸੀਂ ਕਿਵੇਂ ਜੋੜਦੇ ਹੋ ਇਸ ਐਜੂਕੇਸ਼ਨ ਦੇ ਨਾਲ, ਗਿਆਨ ਦੇ ਨਾਲ, ਨੌਲੇਜ ਦੇ ਨਾਲ?
ਹਾਂਜੀ, ਹੁਣ ਅਸੀਂ ਗੱਲ ਕਰ ਰਹੇ ਹਾਂ ਨੌਲੇਜ।
ਐਟ the ਐਂਡ. ਹਾਂਜੀ,
ਨੌਲੇਜ ਦੇ ਆਬਜੈਕਟਿਵ ਗੋਲ ਕੀ ਹੈ? ਨੌਲੇਜ, ਗਿਆਨ ਦਾ ਗੁਰੂ ਕੀ, ਗਿਆਨ ਦਾ ਐਕਚੁਅਲ ਅਚੀਵਮੈਂਟ ਕੀ ਹੈ? ਉਹ ਇਹ ਹੈ ਕਿ ਜਿਹੜਾ ਅਸੀਂ ਜੋ ਵੀ ਅਸੀਂ ਸਿੱਖਿਆ ਉਹਨੂੰ ਅਸੀਂ ਅੰਡਰਸਟੈਂਡ ਕਰੀਏ, ਅਪਲਾਈ ਕਰੀਏ। ਅਪਲਾਈ ਕਾਹਦੇ ਲਈ ਕਰਨਾ? ਆਪਣੇ ਜੀਵਨ ਨੂੰ ਚੰਗਾ ਬਣਾਉਣ ਲਈ। ਅਪਲਾਈ ਇਹੀ ਕਰਨਾ ਨਾ, ਮੈਂ ਆਪਣੇ ਤੇ ਅਪਲਾਈ ਕਰਾਂ, ਪਰ ਪਹਿਲੇ ਸਿੱਖਣਾ ਪਏਗਾ। ਉਹ ਜਿਹੜੀ ਇਨਫੋਰਮੇਸ਼ਨ ਆ ਰਹੀ ਹੈ ਮੇਰੇ ਕੋਲ, ਜਿਹੜੀ ਐਜੂਕੇਸ਼ਨ ਰਾਹੀਂ ਮੈਂ ਇਨਫੋਰਮੇਸ਼ਨ ਲਿੱਤੀ, ਉਹਨੂੰ ਕੀ ਮੈਂ ਸ਼ਬਦ ਗੁਰੂ ਦੇ ਮੁਤਾਬਿਕ, ਕੀ ਮੈਂ ਉਹਦੇ ਸੱਤ ਸੰਤੋਖ ਗੁਣਾਂ ਦੇ ਵਿੱਚ ਆ ਗਿਆ? ਪਰ ਉਹ ਐਜੂਕੇਸ਼ਨ ਕਿੱਥੋਂ ਮਿਲ ਰਹੀ ਹੈ ਮੈਨੂੰ? ਗੁਰੂ ਕੋਲੋਂ। ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ
ਸੂਰਜ ਚੜ੍ਹ ਹਜ਼ਾਰ ਏਤੇ ਚਾਨਣ ਹੁੰਦੇ, ਗੁਰ ਬਿਨ ਘੋਰ ਆਂਦਾ, ਗੁਰ ਬਿਨ।
ਹੁੰਦੇ ਆ, ਗੁਰ ਬਿਨ ਘੋਰ ਅੰਧਕਾਰ। ਉਹ ਜਿਹੜੀ ਇਨਲਾਈਟਨਮੈਂਟ ਹੈ ਉਹ ਗੁਰੂ ਤੋਂ ਮਿਲ ਰਹੀ ਹੈ, ਪਰ ਗੁਰੂ ਤੋਂ ਐਜੂਕੇਟ ਮਿਲ ਰਹੀ ਹੈ ਸ਼ਬਦ ਗੁਰੂ ਤੱਕ ਪਹੁੰਚਣ ਲਈ।
ਹੂੰ
ਐਜੂਕੇਸ਼ਨ ਤਾਂ ਗੁਰੂ ਕੋਲੋਂ ਮਿਲ ਰਹੀ ਹੈ। ਉਹ ਐਜੂਕੇਸ਼ਨ ਜੇ ਅਸੀਂ, ਮੈਂ ਇਹਨੂੰ ਦੋਨਾਂ ਹਿੱਸਿਆਂ ਸੈਪਰੇਟ ਕਰ ਦਿੰਦਾ, ਇੱਕ ਹੈ ਤੁਹਾਡੀ ਆਪਣੇ ਜੀਵਨ ਜਾਂਚ ਦੀ ਐਜੂਕੇਸ਼ਨ, ਇੱਕ ਹੈ ਦੁਨਿਆਵੀ ਕੰਮ ਦੀ ਐਜੂਕੇਸ਼ਨ। ਇਹ ਦੋਨੋਂ ਚੱਲ ਰਹੀਆਂ ਸਾਈਡ ਬਾय ਸਾਈਡ।
ਜੀ
ਹਰ ਬੱਚੇ ਨੂੰ ਅਸੀਂ ਦੋਨੋਂ ਚੀਜ਼ਾਂ ਪੜ੍ਹਾਉਂਦੇ ਹਾਂ।
ਉਹ ਜਿਹੜੀ ਜਿਹੜੀ ਤੁਸੀਂ ਗੱਲ ਕੀਤੀ ਗੁਰਦੁਆਰਿਆਂ ਵਿੱਚ, ਉਹ ਸਾਡੀ ਜੀਵਨ ਨੂੰ ਵਧੀਆ ਬਣਾਉਣ ਲਈ, ਜੀਵਨ ਗੁਣਾਤਮਕ ਜੀਵਨ ਬਣਾਉਣ ਲਈ ਐਜੂਕੇਸ਼ਨ ਹੈ, ਉਹ ਮਿਸਿੰਗ ਹੋ ਗਈ ਹੈ। ਦੁਨਿਆਵੀ ਐਜੂਕੇਸ਼ਨ ਦੇ ਤਾਂ ਸਕੂਲ ਕਾਲਜ ਚੱਲ ਹੀ ਰਹੇ ਆ, ਉਹਦੇ ਵਿੱਚ ਵੀ ਇਨਇਕੁਐਲਿਟੀ ਹੈ। ਅਸੀਂ ਕਿਸੇ ਵੇਲੇ ਉਹਦੇ ਟੌਪਿਕ ਤੇ ਗੱਲ ਕਰ ਸਕਦੇ ਹਾਂ ਕਿ ਉਹਦੇ ਵਿੱਚ ਵੀ ਜਿਹੜੇ ਗਰੀਬ ਬੱਚੇ ਆ ਸ਼ਾਇਦ ਨਹੀਂ ਉਹਨਾਂ ਨੂੰ ਮਿਲ ਰਹੀ, ਦੂਜਿਆਂ ਨੂੰ ਮਿਲ ਰਹੀ ਹੈ, ਜਾਂ ਕਿੱਦਾਂ ਦੀ ਮਿਲ ਰਹੀ ਹੈ, ਕਿਸ ਕੁਆਲਿਟੀ ਦੀ ਮਿਲ ਰਹੀ ਹੈ, ਕਿੱਦਾਂ ਹੋ ਰਿਹਾ, ਕਿਸ ਉਹ ਉਹ ਇੱਕ ਵੱਖਰਾ ਟੌਪਿਕ ਹੈ।
ਹੂੰ ਹੂੰ ਹੂੰ
ਪਰ ਅਸੀਂ ਉੱਧਰ ਨਾ ਜਾਂਦੇ ਹੋਏ ਅਸੀਂ ਗੁਰੂ ਦੇ ਜਿਹੜੇ ਗਿਆਨ ਵੱਲ ਆਉਂਦੇ ਹਾਂ, ਜਿਹੜੇ ਸ਼ਬਦ ਗੁਰੂ ਵੱਲ ਆਉਂਦੇ ਹਾਂ, ਉਸ ਨੂੰ ਐਜੂਕੇਸ਼ਨ ਨਾਲ ਹੀ ਅਸੀਂ ਪੂਰਾ ਕਰ ਸਕਦੇ ਹਾਂ, ਹੋਰ ਕੋਈ ਤਰੀਕਾ ਨਹੀਂ।
ਜੀ ਜੀ
ਸੋ ਅੱਜ ਇੰਟਰਨੈਸ਼ਨਲ ਡੇ ਤੇ ਸਾਡੇ ਜਿੰਨੇ ਸਿੱਖ ਇੰਸਟੀਟਿਊਸ਼ਨਸ ਹੈ ਔਰ ਸਪੈਸ਼ਲੀ ਬਾਕੀ ਵੀ, ਮੈਂ ਇਹ ਨਹੀਂ ਕਹਿੰਦਾ ਸਿੱਖ ਇਕੱਲੇ, ਬਾਕੀ ਵੀ ਉਹ ਸਾਰੇ ਇਸ ਤੇ ਕਰਨ।
ਜੀ ਜੀ,
ਅਸੀਂ ਸੰਡੇ ਨੂੰ ਵੀ ਵੈਬਿਨਾਰ ਕਰ ਰਹੇ ਹਾਂ ਇਹਦੇ ਤੇ, ਪੰਜ ਵਰਲਡ ਦੇ ਵਿਦਵਾਨ ਇਸ ਤੇ ਬੋਲਣਗੇ ਡਿਫਰੈਂਟ ਟੌਪਿਕਸ ਤੇ।
ਵਾਹ ਜੀ ਵਾਹ। ਤੁਹਾਡਾ ਨੰਬਰ ਜਾਂਦੇ ਜਾਂਦੇ ਨੰਬਰ
ਗੁਰਬਾਣੀ ਕੋਲ ਜੇ ਕਿਸੇ ਇਹਦਾ ਲਿੰਕ ਚਾਹੀਦਾ ਹੋਵੇ ਤਾਂ ਬੇਸ਼ੱਕ ਮੇਰੇ ਨਾਲ ਸੰਪਰਕ ਕਰੇ। ਤੇ ਮੈਨੂੰ WhatsApp number ਤੇ ਮੇਰਾ ਹੈਗਾ ਅੱਠ ਇੱਕ ਅੱਠ ਚਾਰ ਸੱਤ ਦੋ ਤਿੰਨ ਨੌਂ ਦੋ ਸੱਤ।
ਨੰਬਰ ਦੇ ਦਿਓ। ਓਕੇ,
ਸੋ ਬੜਾ ਇੰਪੋਰਟੈਂਟ ਵੈਬਿਨਾਰ ਹੋ ਰਿਹਾ ਆਲਰੇਡੀ ਐਸੇ ਟੌਪਿਕ ਤੇ।
ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਚੜ੍ਹਦੀ ਕਲਾ ਚ ਰਹਿ ਕੇ ਇਸੇ ਤਰ੍ਹਾਂ ਸ਼ਬਦ ਰੂਪੀ ਗਿਆਨ ਦਾ ਲੰਗਰ, ਨੌਲੇਜ ਦਾ ਲੰਗਰ, ਐਜੂਕੇਸ਼ਨ ਦਾ ਲੰਗਰ ਵੰਡਦੇ ਰਹੋ। ਤੁਹਾਡਾ ਤਹਿ ਦਿਲੋਂ ਧੰਨਵਾਦ, ਤੁਸੀਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਜਗਜੀਤ ਸਿੰਘ, ਆਨੰਦ ਆ ਜਾਂਦਾ ਇਹਨਾਂ ਨਾਲ ਗੱਲਬਾਤ ਕਰਕੇ, ਐਜੂਕੇਸ਼ਨ ਨਾਲ ਸੰਬੰਧਿਤ ਨੇ ਨਾ। ਅੱਜ ਦਾ ਪ੍ਰੋਗਰਾਮ ਸਪਾਂਸਰ ਕਰ ਰਹੇ ਨੇ ਥਿੰਕ ਇੰਸ਼ੋਰ ਦੇ ਪਰਮਿੰਦਰ ਸਿੰਘ ਥਿੰਦ। ਕੋਈ ਵੀ ਗੱਲਬਾਤ ਕਰਨੀ ਛੇ ਜ਼ੀਰੋ ਚਾਰ ਅੱਠ ਦੋ ਅੱਠ ਬਹੱਤਰ ਤੇਰਾਂ। ਦਵਿੰਦਰ ਬੈਨੀਪਾਲ ਜੀ ਛੇ ਵਜੇ ਪ੍ਰਾਈਮ ਟਾਈਮ ਲੈ ਕੇ ਹਾਜ਼ਰ ਹੋਣਗੇ, ਨੌਂ ਵਜੇ ਇਸ ਨੂੰ ਰਿਪੀਟ ਕੀਤਾ ਜਾਣਾ ਹੈ। ਤੁਹਾਡੇ ਕਮੈਂਟਸ ਥੱਲੇ ਦੇਣੇ ਬਹੁਤ ਜ਼ਰੂਰੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।